ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਮੋਗਾ ਵਿਖੇ ਪਣਬਾਸ ਦੇ ਟੈਂਪਰੇਰੀ ਮੁਲਾਜ਼ਮਾਂ ਵੱਲੋਂ ਕੀ ਦਿੱਤੀ ਚੇਤਾਵਨੀ ਆਓ ਸੁਣੀਏ ਜੀ ਮੇਰਾ ਨਾਮ ਬਲਜਿੰਦਰ ਸਿੰਘ ਆ ਜੀ ਅੱਜ ਵੀ ਕੀ ਅਹੁਦਾ ਹੈ ਆਪਣਾ ਮੇਰੇ ਕੋਲ ਪੰਜਾਬ ਰੋਡਵੇ ਪਣਬਾਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦਾ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਆ ਕਿ ਜਿਹੜਾ ਦੇਸ਼ ਵਿਆਪੀ ਹੜਤਾਲ ਆ 9 ਤਰੀਕ ਦੀ 10 ਤੇ 11 ਦੀ ਜਿਹੜੀ ਉਹ ਯੂਨੀਅਨ ਵੱਲੋਂ ਫੈਸਲਾ ਲਿਆ ਗਿਆ ਹੈ ਜਿਹੜੀ 9 ਤਰੀਕ ਦੀ ਆ ਇਹ ਹੈੱਡ ਐਂਡ ਰਨ ਦੀ ਜਿਹੜਾ ਕਾਨੂੰਨ ਬਣਾਇਆ ਹੈਗਾ ਡਰਾਈਵਰ ਜਮਾਤ ਤੇ ਜਿਹੜਾ ਭਾਰੂ ਕੀਤਾ ਜਾ ਰਿਹਾ ਜਬਰੀ ਲਾਗੂ ਕੀਤਾ ਜਾ ਰਿਹਾ ਉਹਨੂੰ ਰੋਕਣ ਵਾਸਤੇ ਆ ਉਹਨੂੰ ਜਿਹੜਾ ਗਲਤ ਠਹਿਰ ਆਉਣ ਵਾਸਤੇ ਆ ਵੀ ਬਿਲਕੁਲ ਉਹ ਨਜਾਇਜ਼ ਧੱਕਾ ਜਿਹੜਾ ਡਰਾਈਵਰ ਜਮਾਤ ਦੇ ਨਾਲ ਔਰ 10 ਤੇ 11 ਦੀ ਆ ਜਿਹੜੀ ਇਹਦੇ ਚ ਜਿਹੜੀਆਂ ਸਾਡੀਆਂ ਮੰਗਾਂ ਮਹਿਕਮੇ ਲੈਵਲ ਤੇ ਸਰਕਾਰ ਲੈਵਲ ਤੇ ਆ ਜਿਵੇਂ ਇੰਨੇ ਸਮਿਆਂ ਤੋਂ ਕਰਮਚਾਰੀ ਪੱਕੇ ਨਹੀਂ ਕੀਤੇ ਗਏ ਬਰਾਬਰ ਕੰਮ ਬਰਾਬਰ ਤਰਖਾ ਲਾਗੂ ਨਹੀਂ ਕੀਤਾ ਗਿਆ ਜਿਹੜੀਆਂ ਮਹਿਕਮੇ ਦੇ ਵਿੱਚ ਹਜ਼ਾਰ ਨਵੀਂ ਬਸ ਨਹੀਂ ਪਾਈ ਗਈ ਰੇਸ਼ੋ ਮੁਤਾਬਕ ਕਿਉਂਕਿ ਜਿਹੜੀ ਜਨਸੰਖਿਆ ਉਹਦੇ ਮੁਤਾਬਕ 1000 ਬੱਸ ਵੀ ਥੋੜੀ ਐ ਪਰੰਤੂ ਮੈਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਜ਼ਿਆਦਾ ਘਾਟ ਹੋਣ ਦੇ ਬਾਵਜੂਦ ਸਰਕਾਰ ਆਪਣੇ ਪੱਧਰ ਤੇ ਬੱਸਾਂ ਨਹੀਂ ਪਾਰੀ ਜੇਕਰ ਗੱਲ ਕਰਦੀ ਆ ਤਾਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰਦੀ ਆ ਉਹ ਫੇਰ ਉਹੀ ਠੇਕੇਦਾਰ ਵਿਚੋ ਲਈ ਤੇ ਆ ਕੁਝ ਦਿਨ ਪਹਿਲਾਂ ਭਰਤੀ ਆਈ ਆ ਭਰਤੀ ਦੇ ਵਿੱਚ ਜਿਹੜਾ ਹੁਣ ਮੌਜੂਦਾ ਕੰਮ ਕਰ ਰਿਹਾ ਆ ਆਊਟਸੋਰਸ ਦੇ ਕੰਮ ਇਹਨਾਂ ਦਾ ਠੇਕੇਦਾਰ ਕੋਈ ਨਹੀਂਗਾ ਕੁਝ ਟੀਪੂਆਂ ਦਾ ਔਰ ਉਹਨਾਂ ਦੀ ਪੂਆਂ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ ਇਹ ਸਮਝ ਨਹੀਂ ਆਈ ਵੀ ਇੱਕ ਠੇਕੇਦਾਰ ਦਾ ਐਗਰੀਮੈਂਟ ਹੈ ਨਹੀਂ ਤਨਖਾਹਾਂ ਦੇਣ ਨੂੰ ਤਾਂ ਆਰਜੀ ਹਾਇਰ ਕੀਤਾ ਗਿਆ ਠੇਕੇਦਾਰ ਭਰਤੀ ਕਰਨ ਵਾਸਤੇ ਉਹ ਠੇਕੇਦਾਰ ਭਰਤੀ ਕਿਵੇਂ ਕਰ ਰਿਹਾ ਜਾਂ ਮਹਿਕਮਾ ਆਪਣੇ ਪੱਦਰ ਦੇ ਕਰਦਾ ਭਰਤੀ ਔਰ ਸਰਕਾਰ ਨੇ ਆਉਣ ਤੋਂ ਪਹਿਲਾਂ ਸਤਾ ਚ ਆਉਣ ਤੋਂ ਪਹਿਲਾਂ ਤੇ ਆਉਂਦਿਆਂ ਇਹ ਗੱਲ ਕਹੀ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ ਕੋਈ ਵੀ ਠੇਕੇਦਾਰੀ ਤਹਿਤ ਭਰਤੀ ਨਹੀਂ ਹੋਊਗੀ ਪਰੰਤੂ ਆਊਟਸੋਰਸ ਤੇ ਧੜਾ ਧੜਾ ਭਰਤੀ ਹੋ ਰਹੀ ਹੈ ਬਿਲਕੁਲ ਇਹ ਨਕਾਮੀ ਹੈ ਭਗਵੰਤ ਮਾਨ ਸਰਕਾਰ ਲੋਕਾਂ ਜਿਹੜਾ ਹੈਗਾ ਸੈਂਬਲੀ ਕਿਹਾ ਗਿਆ ਗਿਆ ਸੀ ਆ ਵੀ ਅਸੀਂ ਇਹ ਠੇਕੇਦਾਰੀ ਬੰਦ ਕਰਾਂਗੇ ਜਿਹੜੇ ਕੱਚੀ ਉਹਨੂੰ ਪੱਕੀ ਕਰਾਂਗੇ ਤੇ ਫੇਰ ਵੀ ਜੇ ਇਦਾਂ ਦਾ ਹੋ ਰਿਹਾ ਤੇ ਗੱਲ ਕਰੀਏ ਤੁਹਾਡੇ ਜਵਾਬ ਦੀ ਵੀ ਠੇਕੇਦਾਰੀ ਵਿਚੋਲੀਏ ਕੱਢ ਦਿਆਂਗੇ ਮਾਨ ਸਾਹਿਬ ਦੀ ਇਹ ਬਿਆਨ ਸੀ ਵੀ ਠੇਕੇਦਾਰੀ ਵਿਚੋਲੀਏ ਬਾਹਰ ਕੱਢ ਦਿਆਂਗੇ ਪਰੰਤੂ ਠੇਕੇਦਾਰ ਵਿਚੋਲੀਏ ਤਾਂ ਹੋਰ ਲਿਆਂਦੇ ਗਏ ਪਹਿਲੇ ਇੱਕ ਠੇਕੇਦਾਰ ਸੀ ਬਣ ਬਸ ਦੇ ਵਿੱਚ ਮੁੜ ਕੇ ਦੋ ਹੋ ਗਏ ਹੁਣ ਤੀਜਾ ਸਿਰ ਕੱਢੀ ਜਾਂਦਾ ਦੋ ਤਿੰਨ ਪਹਿਲਾਂ ਭੱਜ ਗਏ ਆ ਕਪਲਾ ਕਰਕੇ ਉਹ ਹਾਈ ਕੋਰਟ ਦੇ ਵਿੱਚ ਫਿਰਦੇ ਆ ਵੀ ਇਹ ਠੇਕੇਦਾਰੀ ਸਿਸਟਮ ਨੂੰ ਬੰਦ ਕਿਉਂ ਕੀਤਾ ਜਾਂਦਾ ਮਹਿਕਮਾ ਆਪਣੇ ਪੱਧਰ ਤੇ ਇਹਨਾਂ ਮਲਾਜਮਾਂ ਨੂੰ ਕਨਵਰਟ ਕਰਕੇ ਰੈਗੂਲਰ ਕਿਉਂ ਨਹੀਂ ਕਰਦਾ ਅੱਜ ਕੀ ਨਾ ਆਪਣਾ ਜਿਤਰ ਸਿੰਘ ਜੀ ਜਿਤਰ ਸਿੰਘ ਜੀ ਜਿਹੜੀ ਆ ਅ ਅੜਤਾਲ ਦਾ ਤੁਸੀਂ ਅ ਲੀਗਲ ਪੁਜਾਰੀਤਾ ਹੈ 10ੰ ਦਾ ਕੀ ਕਹਿਣਾ ਚਾਹੁੰਦੇ ਕੀ ਮੰਗਾਂ ਨੇ ਦੇਖੋ ਜੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜਦੋਂ ਵੀ ਸਤਾ ਵਿੱਚ ਆਈ ਇਹਨਾਂ ਨੇ ਉਦੋਂ ਤੋਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਜਿਹੜੇ ਵੀ ਕੱਚੇ ਮੁਲਾਜ਼ਮੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ ਅਤੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਊਗਾ ਆਊਟਸੋਰਸਿੰਗ ਤੇ ਜਿਹੜੇ ਕੰਟਰੈਕਟਰ ਦੇ ਮੁਲਾਜ਼ਮੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ ਪਰੰਤੂ ਪਿਛੇ ਲੰਬਾ ਸਮਾਂ ਹੋ ਗਿਆ 3-4 ਸਾਲ ਦੇ ਕਰੀਬ ਸਰਕਾਰ ਦਾ ਸਮਾਂ ਹੋ ਗਿਆ ਪਰੰਤੂ ਸਰਕਾਰ ਵੱਲੋਂ ਸਾਡੀ ਕੋਈ ਵੀ ਮੰਗ ਨਹੀਂ ਮੰਨੀ ਗਈ ਹਰ ਸਮੇਂ ਸਾਨੂੰ ਨੂੰ ਮੀਟਿੰਗਾਂ ਦੇ ਦਿੱਤੀਆਂ ਜਾਂਦੀਆਂ ਉੱਥੇ ਲਾਰੇ ਲਾ ਦਿੱਤੇ ਜਾਂਦੇ ਕੋਈ ਵੀ ਹੱਲ ਨਹੀਂ ਕੱਢਿਆ ਜਾਂਦਾ ਜੀ ਕਿੰਨਾ ਕੁ ਪ੍ਰਭਾਵ ਪਾਏਗਾ ਸਰਕਾਰ ਉੱਤੇ ਤਿੰਨ ਦਿਨ ਦਾ ਦੇਖੋ ਜੀ ਸਾਡੀ ਸਰਕਾਰ ਨਾਲ ਪਹਿਲਾਂ ਵੀ ਗੱਲਬਾਤ ਹੋ ਚੁੱਕੀ ਹੈ ਜਿਹੜੇ ਡਾਇਰੈਕਟਰ ਸਟੇਟ ਟ੍ਰਾਂਸਪੋਰਟ ਜਾਂ ਸੈਕਟਰੀ ਟ੍ਰਾਂਸਪੋਰਟ ਹੈ ਉੱਚ ਅਧਿਕਾਰੀ ਹੈ ਜਿਹੜੇ ਵੀ ਆਪਣੇ ਵਿਭਾਗ ਦੇ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਲੇਕਿਨ ਉਹਨਾਂ ਵੱਲੋਂ ਕੋਈ ਵੀ ਸਾਨੂੰ ਹਾਂ ਪੱਕੀ ਜਿਹੜਾ ਹੰਗਾਰਾ ਨਹੀਂ ਦਿੱਤਾ ਗਿਆ ਮੰਗਾ ਸਾਡੀਆਂ ਜਿਹੜੀਆਂ ਉਹ ਨਹੀਂ ਮੰਨੀਆਂ ਗਈਆਂ ਜਿਹੜੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨੀਆਂ ਤੇ ਜਾਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਨੀਆਂ ਜਾਂ ਠੇਕੇਦਾਰ ਨੂੰ ਬਾਹਰ ਕੱਢਣ ਦੀਆਂ ਠੀਕ ਹੈ ਜੀ ਜਿਸ ਦੇ ਵਜੋਂ ਸਾਨੂੰ ਅੱਜ ਜਿਹੜਾ ਹੈ ਹੜਤਾਲ ਦਾ ਵਿਗੜ ਵਜਾਉਣਾ ਪਿਆ ਠੀਕ ਹੈ ਜੀ ਇਹ 3 ਦਿਨ ਦੀ ਹੜਤਾਲ ਹੋਊਗੀ 9 10 11 ਦੀ ਹੜਤਾਲ ਹੈ ਜੀ ਜਿੰਦੇ ਵਿੱਚ 10 ਤਰੀਕ ਨੂੰ ਮੁੱਖ ਮੰਤਰੀ ਦੀ ਜਿਹੜੀ ਕੋਠੀ ਦਾ ਘਰਾਓ ਕੀਤਾ ਜਾਊਗਾ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਇਹ 3 ਦਿਨ ਦੀ ਹੜਤਾਲ ਤੇ ਜਾਣਗੇ ਦੇਖੋ ਜੀ ਇਹ ਪੰਜਾਬ ਰੋਡ ਪੰਨਬਸ ਤੇ ਪੀ ਆਰਟੀਸੀ ਦੇ ਮੁਲਾਜ਼ਮ ਨੇ ਦੋ ਵਿਭਾਗਾਂ ਦੇ ਮੁਲਾਜ਼ਮ ਹੈ ਜੀ ਟਰਾਂਸਪੋਰਟ ਡਿਪਾਰਟਮੈਂਟ ਦੇ ਮੁਲਾਜ਼ਮ ਹੈ ਤੇ ਘਟੋ ਘਟ 7000 7500 ਦੇ ਕਰੀਬ ਮੁਲਾਜ਼ਮ ਹੈ ਜਿਹੜੇ ਮੁਕੰਮਲ ਹੜਤਾਲ ਤੇ ਜਾਣਗੇ ਹੀ ਤਿੰਨ ਦਿਨ ਲਈ ਪ੍ਰਣਾਮ ਸ਼ੰਸ਼ੀਰ ਸਿੰਘ ਸੂਬਾ ਜਨਰਲ ਸਕੱਤਰ ਪੰਜਾਬ ਰੋਡਵੇ ਪਨਬਸ ਪੀਆਰਡੀਸੀ ਕੰਟਰੈਕਟ ਵਰਕਰ ਜੁਨੇ ਪੰਜਾਬ 25/11 ਸੋ ਅਸੀਂ ਲੰਬੇ ਸਮੇਂ ਤੋਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਔਰ ਵਿਭਾਗ ਚ ਨਵੀਆਂ ਬੱਸਾਂ ਪਾਈਆਂ ਜਾਣ ਜਿਹਦੇ ਸੰਘਰਸ਼ ਦੇ ਦੌਰਾਨ ਪਿਛਲੇ ਸਮੇਂ ਚ 1 ਜੁਲਾਈ 2024 ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਾਈਨਲ ਮੀਟਿੰਗ ਕੀਤੀ ਸੀ ਜਿਹਦੇ ਚ ਇਹ ਜੀ ਪੰਜਾਬ ਦੇ ਚੀਫ ਸਕੱਟਰੀ ਸਾਹਿਬ ਔਰ ਸੈਕਟਰੀ ਟਰਾਂਸਪੋਰਟ ਔਰ ਐਮ ਡੀ ਪਨਬਸ ਪੀਆਰਡੀਸੀ ਮੀਟਿੰ ਸੀ ਕਿ ਜਿਹਦੇ ਚ ਵਿਭਾਗ ਦੇ ਅਧਿਕਾਰੀ ਟ੍ਰਾਂਸਪੋਰਟ ਮੰਤਰੀ ਸਾਹਿਬ ਤੋਂ ਜਥੇਬੰਦੀ ਦੇ ਨੁਮਾਇੰਦੇ ਜਿਹਦੇ ਚ ਉਹਨਾਂ ਨੇ 1 ਮਹੀਨੇ ਦੇ ਵਿੱਚ ਸਾਰੀਆਂ ਮੰਗਾਂ ਦਾ ਠੋਸ ਹੱਲ ਕਰਕੇ ਬਲਾਜਪਾ ਨੂੰ ਪੱਕੇ ਕਰਨ ਸਮੇਤ ਮੰਗਾਂ ਦਾ ਹੱਲ ਕਰਨ ਦੇ ਦੇਸ਼ ਦਿੱਤੇ ਸੀਗੇ ਲਗਭਗ 1 ਸਾਲ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਸਾਡੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ ਜਿਹਦੇ ਰੋਸ ਦੇ ਵਿੱਚ ਅਸੀਂ ਮੋੜ ਤੋਂ ਫੇਰ 1 ਸਾਲ ਬਾਅਦ ਜਿਹੜੇ ਆਪਣੀ ਸੰਘਰਸ਼ਾਂ ਦਾ ਐਲਾਨ ਕੀਤਾ ਜਿਵੇਂ ਕਿ ਅਸੀਂ ਕੱਲ 7 ਤਰੀਕ ਨੂੰ ਪੂਰੇ ਪੰਜਾਬ ਦੇ ਡੀਕੂਆਂ ਤੇ ਗੇਟ ਰਲੀਆਂ ਕਰਕੇ ਗੇਟ ਮੀਟਿੰਗਾਂ ਕਰਕੇ ਇਸ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ ਔਰ ਨਾਲ ਹੀ 7 8 9 10 11 ਤਰੀਕ ਦੀ ਜਿਹੜੀ ਮੁਕੰਮਲ 3 ਦਿਨ ਦੀ ਹੜਤਾਲ ਕਰਕੇ ਔਰ 10 ਤਰੀਕ ਨੂੰ ਚੰਡੀਗੜ੍ਹ ਮੁੱਖ ਮੰਤਰੀ ਦਰਹਸਤੇ ਜਿਹੜਾ ਮੁਕੰਮਲ ਧਰਨਾ ਦਿਨ ਜਾ ਰਹੇ ਆ ਸੋ ਅਸੀਂ ਮੰਗ ਕਰਦੇ ਆ ਸਰਕਾਰ ਕੋ ਮਾਨਯੋਗ ਮੁੱਖ ਮੰਤਰੀ ਸਾਹਿਬ ਕੋ ਕਿ ਤੁਸੀਂ ਜਦੋਂ ਚੋਣਾਂ 'ਚ ਸੱਤਾ ਚੋਂ ਸਮੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮਾ ਨੂੰ ਪੱਕੇ ਕਰਾਂਗੇ ਠੇਕੇਦਾਰ ਵਿਚੋਲੀਆਂ ਨੂੰ ਖਤਮ ਕਰਾਂਗੇ ਕਿਉਂਕਿ ਇਹ ਮੁਲਾਜ਼ਮਾ ਦੀ ਲੁੱਟ ਕਰਦੇ ਆ ਪਰ ਉਹਨਾਂ ਮੰਗਾਂ ਨੂੰ ਸਾਡੀਆਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਔਰ ਵਿਭਾਗ ਦੇ ਵਿੱਚ ਮੁਲਾਜ਼ਮਾ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੋ ਅਸੀਂ ਮੰਗ ਕਰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਦਾ ਕਮੇਟੀ ਬਣਾਈ ਸੀ ਉਹਦੇ ਮੁਤਾਬਕ ਸਾਡੀਆਂ ਸਾਰੀਆਂ ਮੰਗਾਂ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ ਵਿਭਾਗ 'ਚ ਆਬਾਦੀ ਮੁਤਾਬਕ 10000 ਬੱਸਾਂ ਦੀ ਗਿਣਤੀ ਪੂਰਾ ਕਰਨਾ ਔਰ ਇਹਨੇ ਸਰਵਸੂਲ ਲਾਗੂ ਕਰਨਾ ਹੈ ਜਿਹੜੇ ਮੁਲਾਜ਼ਮਾਂ ਨੂੰ ਕੰਡੀਸ਼ਨਾਂ ਲਾ ਕੇ ਕੱਢਿਆ ਜਾ ਰਿਹਾ ਉਹਨਾਂ ਨੂੰ ਬਹਾਲ ਕਰਨਾ ਔਰ ਨਾਲ ਹੀ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ ਉਹਨੂੰ ਬੰਦ ਕਰਨਾ ਔਰ ਜਿਹੜੇ ਫ੍ਰੀ ਸਫਰ ਸਹੂਲਤਾਂ ਦੇ ਪੈਸੇ ਨੇ ਉਹ ਸਰਕਾਰ ਵੱਲੋਂ ਵਿਭਾਗਾਂ ਨੂੰ ਜਾਰੀ ਕਰਕੇ ਤੇ ਵਿਭਾਗਾਂ ਦੇ ਵਿੱਚ ਸਰਕਾਰੀ ਨਵੀਆਂ ਬੱਸਾਂ ਵਿਭਾਗ ਦੀਆਂ ਪਾਈਆਂ ਜਾਣ ਕਿਲੋਮੀਟਰ ਬੱਸਾਂ ਨੂੰ ਬੰਦ ਮੰਗਾਂ ਦਾ ਸਾਡਾ ਹੱਲ ਕੀਤਾ ਜਾਵੇ ਜੇਕਰ ਸਾਡੀਆਂ ਮੰਗਾਂ ਨੂੰ ਫਿਰ ਵੀ ਨਜ਼ਰਅੰਦਾਜ਼ ਕੀਤਾ ਗਿਆ ਹੜਤਾਲ ਤੋਂ ਬਾਅਦ ਤੇ ਅਸੀਂ ਤੁਰੰਤ ਜਿਹੜਾ ਉਹ ਵੱਡੇ ਐਕਸ਼ਨ ਲੈਣ ਨੂੰ ਮਜਬੂਰ ਹੋਵਾਂਗੇ ਜਿੱਦੇ ਸਾਨੂੰ ਹਿਮਾਚਲ ਹਰਿਆਣਾ ਟਰਾਂਸਪੋਰਟ ਵੱਲੋਂ ਤੇ ਪੂਰੇ ਪੰਜਾਬ ਦੇ ਠੇਕਾ ਮਜ਼ਦੂਰ ਸੰਘਰਸ਼ ਮੋਰਚਾ ਜਾਂ ਜਿਹੜੀਆਂ ਕਿਸਾਨ ਭਰਾਤਰੀ ਜਥੇਬੰਦੀਆਂ ਵੱਲੋਂ ਉਹਨਾਂ ਵੱਲੋਂ ਪੂਰਾ ਸਹਿਯੋਗ ਹੈ ਅਸੀਂ ਉਹਨਾਂ ਦੇ ਸਾਥ ਦੇ ਨਾਲ ਵੱਡੇ ਸੰਘਰਸ਼ ਕਰਨੀ ਮਜਬੂਰ ਹੋਵਾਂਗੇ ਜਿੰਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ